ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ lemon boutik ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਬਹੁਤ ਹੀ ਸੋਹਣੇ ਸੂਟ ਨੇ ਇਹ। ਆਪਾਂ ਰੱਖੜੀ ਦੇ ਤਿਉਹਾਰ ਨੂੰ ਮੱਦੇਨਜ਼ਰ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ। ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਫੈਬਰਿਕ ਚੱਲ ਰਿਹਾ ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਇਹ ਫੈਬਰਿਕ ਹੈਗਾ ਜੀ ਟੈਬੀ ਲਾਈਨਸ ਦੇ ਵਿੱਚ, ਮਸਲੀਨ ਦਾ ਫੈਬਰਿਕ ਹੋਏਗਾ, ਬਹੁਤ ਹੀ ਸੋਹਣਾ। ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ, 2.5 ਮੀਟਰ ਦੀ ਕੱਟ ਹੋਏਗੀ ਸ਼ਰਟ ਦੀ, ਬਾਟਮ ਦੀ ਔਰ ਦੁਪੱਟੇ ਦੀ। ਦੁਪੱਟੇ ਵਿੱਚ ਵੀ ਟੈਬੀ ਲਾਈਨ ਦੇ ਵਿੱਚ ਦੁਪੱਟੇ ਦੀ ਪ੍ਰਿੰਟਿੰਗ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਮਸਲੀਨ ਦੀ ਪਲੇਨ ਬਾਟਮ ਹੋਏਗੀ 2.5 ਮੀਟਰ ਦੀ ਕੱਟ ਦੇ ਨਾਲ। ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ। ਤੁਸੀਂ ਇਹਨਾਂ ਨੂੰ ਲੇਸ ਵਰਕ ਕਰਾ ਕੇ ਬਹੁਤ ਹੀ ਸੋਹਣੇ ਢੰਗ ਨਾਲ ਡਿਜ਼ਾਈਨ ਕਰ ਸਕਦੇ ਹੋ ਔਰ ਆਪਣੇ ਰੱਖੜੀ ਦੇ ਫੈਸਟੀਵਲ ਤੇ ਤੁਸੀਂ ਇਹਨੂੰ ਪਹਿਨ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ। ਅਗਰ ਤੁਸੀਂ ਇਹਦੇ ਤੇ ਪੈਚ ਵਰਕ ਕਰਵਾ ਕੇ ਵੀ ਇਹਨੂੰ ਡਿਜ਼ਾਈਨਿੰਗ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਸਟਿਚਿੰਗ ਦੇ ਵਿੱਚ ਤੁਸੀਂ ਹਰ ਤਰ੍ਹਾਂ ਦੀ ਕਸਟਮਾਈਜੇਸ਼ਨ ਕਰਵਾ ਕੇ ਆਪਣੇ ਸੂਟ ਨੂੰ ਇੱਕ ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਕਰ ਸਕਦੇ ਹੋ। ਇਹ ਸਾਰੇ ਪ੍ਰਿੰਟ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਲੈ ਕੇ ਆਏ ਹਾਂ। ਪ੍ਰਾਈਸ ਆਪਾਂ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਜੀ, 2350 ਰੁਪਇਆ ਹੋਏਗਾ। ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ ਇੰਡੀਆ। ਆਰਡਰ ਦੇ ਲਈ ਤੁਸੀਂ ਮੇਰੇ ਉੱਪਰ ਦਿੱਤੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ WhatsApp ਕਰ ਸਕਦੇ ਹੋ ਔਰ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਿਦਇਨ ਵੀਕ ਤੁਹਾਨੂੰ ਸੂਟ ਤੁਹਾਡੇ ਐਡਰੈਸ ਦੇ ਉੱਤੇ ਪਹੁੰਚ ਜਾਏਗਾ। ਐਡਰੈਸ ਚਾਹੇ ਤੁਹਾਡਾ ਸਿਟੀ ਦਾ ਹੋਵੇ, ਚਾਹੇ ਵਿਲੇਜ ਦਾ ਹੋਵੇ, ਵਿਦਇਨ ਵੀਕ ਜਾਂ 10 ਡੇਜ਼ ਦੇ ਵਿੱਚ ਤੁਹਾਡਾ ਪਾਰਸਲ ਤੁਹਾਡੇ ਐਡਰੈਸ ਤੇ ਰਿਸੀਵ ਹੋ ਜਾਏਗਾ ਜੀ। ਉਸ ਤੋਂ ਬਾਅਦ ਤੁਸੀਂ ਆਪਣੇ ਸੂਟ ਦੀ ਸਟਿਚਿੰਗ ਕਰਵਾ ਕੇ ਉਸ ਨੂੰ ਫਾਈਨਲ ਲੁੱਕ ਦੇ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਨਾਲ। Thank you.